ਮੈਂ ਇੱਥੋਂ ਦਾ ਵਸਨੀਕ ਹਾਂ। ਸੰਨ 83 ਤੋਂ, 83-84 ਤੋਂ ਜਿਹੜੀ ਕਾਲਜ ਰੋਡ ਨੂੰ ਦੋ ਸੜਕਾਂ ਦਾ ਮਿਲਾਉਂਦੀ ਹੈ, ਦੋਨੇ ਸੜਕਾਂ ਦਾ ਹੀ ਬਹੁਤ ਮੰਦਾ ਹਾਲ ਸੀ। ਇੱਥੋਂ ਲੰਘਿਆ ਟੱਪਿਆ ਨਹੀਂ ਜਾਂਦਾ ਸੀ। ਨਾਲ ਲੱਗਵਾਂ ਸ਼ਾਂਤੀਵਣ ਹੈ, ਇੱਥੇ ਵੀ ਜੇ ਕੋਈ ਆਉਂਦੇ ਸਸਕਾਰ ਕਰਾਉਣ ਤਾਂ ਲੋਕ ਬਕਾਇਦਾ ਰੂਪ 'ਚ ਸਾਨੂੰ ਕਹਿੰਦੇ ਸੀ ਵੀ ਆ ਯਾਰ ਸੜਕ ਦਾ 84 ਤੋਂ ਹੁਣ ਤੱਕ ਬਣੀ ਨਹੀਂ, ਇਹ ਸਰਕਾਰ ਨੇ ਆ ਕੇ ਜੇ ਸੁਣਾਈ ਕੀਤੀ ਹੈ। ਜਿਹੜੀ ਸੜਕ ਹੈ ਇਹ ਤਿੰਨ ਵਾਰਡਾਂ ਨੂੰ ਮਿਲਾਉਂਦੀ ਹੈ ਤੇ ਮੇਨ ਹਾਈਵੇ ਤੇ, ਨੈਸ਼ਨਲ ਹਾਈਵੇ ਤੇ ਪਹੁੰਚਦੀ ਹੈ, ਜਿੱਥੋਂ ਨਿੱਤ ਦਾ ਇਸ ਟ੍ਰੈਫਿਕ ਦਾ ਆਉਣਾ ਜਾਣਾ ਜਾਂ ਕੁਛ ਵੀ, ਜਿੰਨੀ ਵੀ ਵਹੀਕਲ ਹੈ ਇੱਥੋਂ ਟੱਪਦੇ ਆ। ਪਰ ਲੋਕਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਸੀਵਰੇਜ ਸਿਸਟਮ ਦਾ ਕੰਮ ਕੀਤਾ, ਉਦੋਂ ਤੋਂ ਹੀ ਖੁਸ਼ੀ ਮਹਿਸੂਸ ਕਰ ਰਹੇ ਆ।
ਕਾਫੀ ਲੰਮੇ ਟਾਈਮ ਤੋਂ ਉਡੀਕ ਸੀਗੀ ਸਾਨੂੰ ਸਪੀਕਰ ਸਾਹਿਬ ਦੀ ਤੇ ਸੜਕ ਬਣਾਉਣੀ, ਕਿਉਂਕਿ ਆਹ ਏਰੀਆ ਸੀਗਾ ਇੱਧਰਲਾ ਗੁਰੂ ਤੇਗ ਬਹਾਦਰ ਨਗਰ, ਸ਼ਹੀਦ ਭਗਤ ਸਿੰਘ ਦੇ ਜੋ ਵਾਸੀ ਸੀਗੇ, ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ ਇੱਥੇ ਲੰਘਣ। ਤੇ ਹੁਣ ਸੁਣੀ ਗਈ ਆ, ਉਮੀਦ ਆ ਕਿ ਸੜਕ ਵਧੀਆ ਬਣਾਉਣਗੇ ਠੇਕੇਦਾਰ। ਤੇ ਲੋਕਾਂ ਨੂੰ ਵੀ ਬੇਨਤੀ ਹੈ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਕੋਲੇ ਖੜ ਕੇ ਬਣਵਾਇਓ, ਕਿਉਂਕਿ ਬਾਅਦ ਚੋਂ ਫਿਰ ਤੁਸੀਂ ਕਹੋਗੇ ਸੜਕ ਐਂ ਬਣ ਜਾਂਦੀ ਆ। ਤੁਹਾਡਾ ਪੈਸਾ ਤੁਹਾਡਾ ਇੱਥੇ ਲੱਗਣਾ ਤੇ ਉਮੀਦ ਆ ਤੁਸੀਂ ਸਾਰੇ ਸਾਥ ਦਿਓਗੇ।
ਇਹ ਜਿਹੜੀ ਸੜਕ ਹੈ, ਇਹ ਇੰਟਰਲੌਕਿੰਗ ਟਾਈਲ ਬਣੂਗੀ ਜਾਂ ਲੋਕਲ ਹੀ ਬਣੂਗੀ?
ਇੰਟਰਲੌਕ ਟਾਈਲ ਬਣੂਗੀ।
ਇੰਟਰਲੌਕਿੰਗ ਟਾਈਲ ਬਣੂਗੀ, ਠੀਕ ਹੈ ਜੀ।
ਇੱਥੇ ਕਾਲਜ ਵੀ ਬਣਿਆ ਹੋਇਆ ਹੈ ਔਰ ਸ਼ਮਸ਼ਾਨ ਘਾਟ ਵੀ ਹੈ।
ਹਾਂਜੀ, ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਸੀਗੀਆਂ ਕਿਉਂਕਿ ਕਾਲਜ ਦੇ ਬੱਚੇ ਜਾਂਦੇ ਸੀਗੇ, ਕੋਈ ਜਦੋਂ ਕੋਈ ਮੌਤ ਹੋ ਜਾਂਦੀ ਸੀ ਜਾਂ ਉੱਥੋਂ ਦੇ ਲੋਕ ਲੰਘਦੇ ਸੀਗੇ, ਪਰੇਸ਼ਾਨੀ ਆਉਂਦੀ ਸੀਗੀ। ਪਰ ਕਾਫੀ ਟਾਈਮ ਤੋਂ ਮੰਗ ਸੀਗੀ, ਹੁਣ ਚਲੋ ਸੁਣੀ ਆ ਆਪਣੀ ਸਪੀਕਰ ਸਾਹਿਬ ਨੇ, ਤਾਂ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ।